ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ ਐਨਜੀਓ ਅੰਮ੍ਰਿਤਸਰ ਤੋਂ। ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਦਸ ਕੁ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਜਿਸ ਵੀਡੀਓ ਦੇ ਵਿੱਚ ਇਸ ਭੈਣ ਨੇ ਤੇ ਇਸ ਬੱਚੇ ਨੇ ਰੋ ਕੇ ਤੁਹਾਡੇ ਸਾਹਮਣੇ ਇੱਕ ਗੁਹਾਰ ਲਾਈ ਸੀ ਕਿ ਮੇਰੇ ਪਿੱਤੇ ਦਾ ਆਪਰੇਸ਼ਨ ਕਰਾਇਆ ਜਾਵੇ। ਤੇ ਇੱਥੋਂ ਹੁਣ ਭੈਣ ਅੰਮ੍ਰਿਤਸਰ ਪਹੁੰਚ ਚੁੱਕੀ ਆ, ਅਸੀਂ ਉਹਨਾਂ ਨੂੰ ਬੁਲਾਇਆ ਵਾ ਤੇ ਹੁਣ ਉਹਨਾਂ ਦਾ ਪਿੱਤੇ ਦਾ ਜਿਹੜਾ ਆਪਰੇਸ਼ਨ ਹੋਣਾ ਵਾ, ਉਸ ਤੋਂ ਪਹਿਲਾਂ ਉਹਨਾਂ ਦਾ ਡਾਇਗਨੋਸ ਅਲਟਰਾਸਾਊਂਡ ਰੂਪ ਦੇ ਵਿੱਚ ਹੋਣਾ ਵਾ, ਟੈਸਟ ਹੋਣੇ ਆ। ਟੈਸਟ ਹੋਣ ਤੋਂ ਬਾਅਦ ਜਦੋਂ ਅਸੀਂ ਡਾਕਟਰ ਕੋਲ ਪਹੁੰਚੇ, ਡਾਕਟਰ ਨੇ ਉਹਨਾਂ ਦਾ ਸਾਰਾ ਡਾਇਗਨੋਸ ਕੀਤਾ, ਉਹਨਾਂ ਦਾ ਬੀ ਪੀ ਚੈੱਕ ਕੀਤਾ, ਉਹਨਾਂ ਦਾ ਫਿੱਟ ਬਾਡੀ ਜਦੋਂ ਵੇਖਿਆ ਤੇ ਉਹਨਾਂ ਨੇ ਨਿਰਣੇ ਨਿਰਣੇ ਦੇ ਦਿੱਤਾ ਕਿ ਅੱਜ ਹੀ ਆਪਰੇਸ਼ਨ ਹੋਣਾ ਵਾ। ਤੇ ਇੱਥੇ ਡਾਕਟਰ ਸਾਹਿਬ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਡਾਕਟਰ ਨਾਲ ਗੱਲ ਕੀਤੀ ਕਿ ਇਹ ਇਹਨਾਂ ਦਾ ਆਪਰੇਸ਼ਨ ਕਿਹੜਾ ਹੋਣਾ ਵਾ, ਕਿ ਹੁਣ ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਆ ਡਾਕਟਰ ਲਾਈਨ ਦਾ, ਪਰ ਜਿਹੜਾ ਵੀ ਉਹਨਾਂ ਨੇ ਆਪਰੇਸ਼ਨ ਦੱਸਿਆ ਕਿ ਇੱਕ ਦੂਰਬੀਨ ਰਾਹੀਂ ਆਪਰੇਸ਼ਨ ਹੋਣਾ ਵਾ ਅਤੇ ਜਿੰਨੇ ਕੁ ਖਰਚੇ ਦੇ ਵਿੱਚ ਹੋਣਾ ਵਾ, ਉਹ ਸਾਰਾ ਕੁਛ ਡਾਕਟਰ ਨਾਲ ਗੱਲਬਾਤ ਕਰਕੇ ਅਸੀਂ ਡਾਕਟਰ ਭੈਣ ਦੀ ਫਾਈਲ ਬਣਾਉਣੀ ਸ਼ੁਰੂ ਕਰਤੀ ਅਤੇ ਉਹਨਾਂ ਨੂੰ ਐਡਮਿਟ ਕਰਾਉਣ ਦੇ ਲਈ ਜੋ ਜੋ ਫੋਰਮੈਲਿਟੀਜ਼ ਹੁੰਦੀਆਂ ਨੇ, ਉਹ ਫੋਰਮੈਲਿਟੀਜ਼ ਉਸ ਅਦਾਰੇ ਦੇ ਵਿੱਚ ਜਿਹੜੇ ਉਹਨਾਂ ਦੇ ਮੁਲਾਜ਼ਮ ਸੀ ਉਹਨਾਂ ਨੇ ਪੂਰੀਆਂ ਕਰਵਾਈਆਂ। ਇੱਥੇ ਉਹਨਾਂ ਨੇ ਡਾਕੂਮੈਂਟ ਉੱਤੇ ਸਾਈਨ ਕਰਵਾਏ। ਇੱਥੇ ਡਾਕੂਮੈਂਟ ਸਾਈਨ ਕਰਵਾਉਣ ਤੋਂ ਬਾਅਦ ਉਹਨਾਂ ਨੇ ਕਿੰਨੇ ਸਾਰੇ ਡਾਕੂਮੈਂਟ ਸੀ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਵੀ ਸਾਈਨ ਲਏ ਕਿ ਤੁਸੀਂ ਇਹਨਾਂ ਦੇ ਨਾਲ ਆਏ ਜੇ। ਨਾਲ ਆਉਣ ਤੋਂ ਬਾਅਦ ਜਦੋਂ ਭੈਣ ਨੂੰ ਸੱਦਿਆ ਗਿਆ ਕਿ ਇਹਨਾਂ ਦੀ ਈ ਸੀ ਜੀ ਹੋਣੀ ਆ, ਈ ਸੀ ਜੀ ਕਰਵਾਈ ਗਈ, ਸਾਰਾ ਕੁਛ ਨੋਰਮਲ ਆਇਆ ਅਤੇ ਉਹ ਰੈਡੀ ਹੋ ਗਏ ਆਪਰੇਸ਼ਨ। ਹਸਪੀਟਲ ਵੱਲੋਂ ਇਹ ਰੂਮ ਭੈਣ ਨੂੰ ਦਿੱਤਾ ਗਿਆ ਸੀ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਸੀ। ਇੱਥੇ ਅਸੀਂ ਵੇਟ ਕਰ ਰਹੇ ਹਾਂ ਕਿ ਭੈਣ ਦਾ ਆਪਰੇਸ਼ਨ ਕਦੋਂ ਹੋਵੇ ਅਤੇ ਉਹ ਆਪਣੇ ਰੂਮ ਦੇ ਵਿੱਚ ਸ਼ਿਫਟ ਹੋਵੇ। ਜੋ ਲੋੜੀਂਦਾ ਸਮਾਨ ਸੀ ਉਹ ਅਸੀਂ ਆਪਣੇ ਘਰ ਤੋਂ ਹੀ ਇਹਨਾਂ ਨੂੰ ਪ੍ਰੋਵਾਈਡ ਕਰਾ ਤਾ ਸੀ, ਕਿਉਂਕਿ ਇੰਨੀ ਦੂਰੋਂ ਆ ਕੇ ਇੰਨਾ ਸਮਾਨ ਚੁੱਕ ਕੇ ਲੈ ਕੇ ਆਉਣਾ ਬਹੁਤ ਜ਼ਿਆਦਾ ਔਖਾ ਸੀ ਇਹਨਾਂ ਲਈ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਸੀ ਕਿ ਭੈਣ ਨੂੰ ਕਿਸੇ ਕਿਸਮ ਦੀ ਵੀ ਕਮੀ ਨਾ ਆਵੇ, ਕਿਉਂਕਿ ਭੈਣ ਅਤੇ ਉਹਦਾ ਦਸ ਸਾਲ ਦਾ ਬੇਟਾ ਇਕੱਲੇ ਹੀ ਅੰਮ੍ਰਿਤਸਰ ਸਾਡੇ ਪਾਸ ਆਏ ਸੀ, ਕੋਈ ਨਾਲ ਨਹੀਂ ਸੀ ਆਇਆ।
ਕੈਮਰਾਮੈਨ ਕੈਪਚਰ ਹੀ ਕਰ।
ਜੀ, ਉਸ ਮੰਗ ਨੂੰ ਤੁਸੀਂ ਸਾਰੇ ਜਣਿਆਂ ਨੇ ਪੂਰਾ ਕੀਤਾ। ਅੱਜ ਉਸ ਭੈਣ ਦਾ ਆਪਰੇਸ਼ਨ ਹੋਣ ਲਈ ਤਿਆਰ ਵਾ, ਓਟੀ ਦੇ ਵਿੱਚ ਲੈ ਗਏ ਆ। ਉਹਨਾਂ ਨੂੰ ਉਹਨਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ ਜਿਹੜੀ, ਉਹ ਅੱਜ ਹੱਲ ਹੋਣ ਤੁਹਾਡੇ ਕਰਕੇ ਜਾ ਰਹੀ ਹੈ, ਕਿਉਂਕਿ ਤੁਹਾਡਾ ਇੱਕ share ਦੇ ਨਾਲ ਉਸ ਭੈਣ ਦੀ ਸੇਵਾ ਹੋ ਗਈ। ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ?
ਉਹਨਾਂ ਨੂੰ
ਬਿਮਾਰੀ ਤੋਂ ਰਾਹਤ ਮਿਲ ਗਈ। ਤੇ ਤੁਹਾਡੇ ਵਰਗੀਆਂ ਰੱਬ ਵਰਗੀਆਂ ਸੰਗਤਾਂ ਦੇ ਅੱਗੇ ਜਦੋਂ ਹੱਥ ਬੇਨ ਹੱਥ ਬੰਨ੍ਹ ਕੇ ਜਦੋਂ ਬੇਨਤੀ ਕੀਤੀ ਸੀ, ਉਹ ਭੈਣ ਤੇ ਉਹ ਬੱਚਾ ਮੇਰੇ ਲਾਗੇ ਬੈਠਾ ਸੀ। ਜਦੋਂ ਤੁਸੀਂ ਤੁਸੀਂ ਸਾਰੇ ਜਾਣਿਆਂ ਨੇ ਉਸ ਬੱਚੇ ਦੀ ਪੁਕਾਰ ਸੁਣੀ, ਉਸ ਬੱਚੇ ਦੀ ਪੁਕਾਰ ਸੁਣ ਕੇ ਤੁਸੀਂ ਉਹਦੇ ਉੱਤੇ ਫੁੱਲ ਚੜ੍ਹਾਏ, ਤੁਸੀਂ ਉਸ ਭੈਣ ਦੀ ਜਿਹੜੀ ਸੇਵਾ ਕੀਤੀ ਹੈ ਨਾ, ਮੇਰੇ ਖਿਆਲ ਦੇ ਵਿੱਚ ਮੇਰੇ ਕੋਲ ਸ਼ਬਦ ਨਹੀਂ ਹੈਗੇ, ਤੁਸੀਂ ਰੱਬ ਦੀ ਸੇਵਾ ਕੀਤੀ ਹੈ।
ਕਿਉਂਕਿ ਜਿਹੜੇ ਤਰੀਕੇ ਦੇ ਨਾਲ ਭੈਣ ਰੋਈ ਸੀ ਨਾ, ਆਫ ਕੈਮਰਾ ਸਾਡਾ ਅਥਰੂ ਜਿਹੜੇ ਨਿਕਲੇ ਆ ਨਾ, ਉਹ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਮੈਂ ਤੁਹਾਨੂੰ ਉਦੋਂ ਵੀ ਗੱਲ ਗੱਲ ਕਹੀ ਸੀ ਕਿ ਅ- ਅਥਰੂ ਭਾਵੇਂ ਔਨ ਕੈਮਰਾ ਨਹੀਂ ਸੀ ਸਾਡੇ, ਪਰ ਸਾਡਾ ਦਿਲ ਰੋਂਦਾ ਸੀ। ਉਹ ਬੱਚੇ ਬੱਚੇ ਵੱਲ ਵੇਖ ਕੇ ਦਿਲ ਰੋਂਦਾ ਸੀ, ਕਿਉਂਕਿ ਇੱਕ ਚੰਗੇ ਭਲੇ ਘਰਾਂ ਦੇ ਜਿਹੜੇ ਬੱਚੇ ਆ ਨਾ, ਉਹ ਰੁਲ ਜਾਂਦੇ ਆ ਮਾਂ ਪਿਓ ਤੋਂ ਬਗੈਰ। ਤੇ ਆਪਣੀ ਮਾਂ ਦਾ ਸਹਾਰਾ ਇਹ ਮਨਸੁਖ ਸਿੰਘ, ਆਜੋ, ਮਨਸੁਖ ਰਾਜ ਸਿੰਘ ਹਨਾ, ਮਨਸੁਖ ਰਾਜ ਸਿੰਘ ਇੰਨਾ ਪਿਆਰਾ ਬੱਚਾ, ਕਵੀਸ਼ਰੀ ਗਾਉਂਦਾ ਵਾ, ਗੁਰਸਿੱਖ ਆ, ਗੁਰਸਿੱਖ ਭੈਣ ਵਾ, ਤੇ ਗੁਰਸਿੱਖੀ ਨਾਤੇ ਇਹਨਾਂ ਦੀ ਮਦਦ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਤੀ ਹੈ। ਤੇ ਅੱਜ ਹੁਣ ਜਦੋਂ ਉਹਨਾਂ ਨੇ ਵਾਪਸ ਆਉਣਾ ਨਾ, ਤੇ ਉਦੋਂ ਉਹ ਵੀ ਪਲ ਤੁਹਾਡੇ ਮੈਂ ਸਾਹਮਣੇ ਲੈ ਕੇ। ਕਿੰਨੇ ਕੁ ਵਜੇ ਚੱਲੇ ਸੀ ਘਰੋਂ?
ਸਾਢੇ ਅੱਠ।
ਹਾਂਜੀ, ਸਾਢੇ ਅੱਠ ਵਜੇ ਚੱਲੇ ਸੀ।
ਸਾਢੇ ਅੱਠ।
ਸਾਢੇ ਅੱਠ ਵਜੇ, ਦੋ ਘੰਟੇ ਦੀ ਵਾਟ ਆ ਇੱਥੋਂ ਅੰਮ੍ਰਿਤਸਰ ਤੋਂ। ਸਾਢੇ ਅੱਠ ਵਜੇ ਚੱਲੇ ਸੀ, ਪਹੁੰਚ ਗਏ ਸੀ। ਅਲਟਰਾਸਾਊਂਡ ਕਰਾਇਆ, ਟੈਸਟ ਕਰਾਏ। ਸਾਡੀ ਆਪਣੀ ਲੈਬੋਰਟਰੀ ਆ ਜਿਹੜੀ ਹਿੰਮਤ ਐਨ ਜੀ ਓ ਦੀਆਂ ਸੇਵਾਵਾਂ ਦੇ ਵਿੱਚ ਜਿਹੜੀ ਚੱਲਦੀਆਂ ਲੈਬੋਰਟਰੀਜ਼ ਆ, ਉਹ ਤੋਂ ਟੈਸਟ ਹੋਏ, ਅਲਟਰਾਸਾਊਂਡ ਕਰਾਇਆ। ਜਦੋਂ ਸਾਰੀਆਂ ਰਿਪੋਰਟਾਂ ਡਾਕਟਰ ਦੇ ਸਾਹਮਣੇ ਪੇਸ਼ ਕੀਤੀਆਂ, ਡਾਕਟਰਾਂ ਦਾ ਅੱਜ ਹੀ ਆਪਰੇਸ਼ਨ ਕਰਨਾ। ਉਹਨਾਂ ਨੂੰ ਫੇਰਾ ਨਹੀਂ ਫੇਰਾ ਨਹੀਂ ਪੈਣ ਦਿੱਤਾ। ਉਹਨਾਂ ਦੇ ਡਾਕਟਰ ਦੇ ਅੱਗੇ ਅਸੀਂ ਇੱਕ ਰਿਕੁਐਸਟ ਕਰਤੀ ਸੀ ਕਿ ਇਹਨਾਂ ਨੂੰ ਫੇਰਾ ਨਾ ਪਵੇ। ਦੋ ਘੰਟੇ ਦੀ ਵਾਟ ਲਾ ਕੇ ਸਾਡੇ ਕੋਲ ਪਹੁੰਚੇ ਆ, ਬੱਸਾਂ ਰਾਹੀਂ, ਟੈਂਪੂ ਰਾਹੀਂ, ਆਟੋ ਰਾਹੀਂ, ਤੇ ਉਹਦੇ ਕਰਕੇ ਉਹਨਾਂ ਨੇ ਆਖਿਆ ਕਿ ਅਸੀਂ ਜਿਹੜਾ ਆਪਰੇਸ਼ਨ ਕਰਨਾ ਅੱਜ ਹੀ ਕਰਨਾ। ਉਹਨਾਂ ਕੋਲ ਟਾਈਮ ਨਹੀਂ ਸੀ ਹੈਗਾ, ਪਰ ਫਿਰ ਵੀ ਉਸ ਡਾਕਟਰ ਨੂੰ ਵੀ ਸਾਡੇ- ਸਾਡੇ ਵੱਲੋਂ ਨਮਸਕਾਰ ਵਾ। ਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਰਹੋ, ਕਿਉਂਕਿ ਇਹਦੇ ਵਿੱਚ ਉਹਨਾਂ ਉਹਨਾਂ ਦੇ ਵੀ ਅਸੀਂ ਨਾਮ ਲੈਣੇ ਆ ਜਿਨ੍ਹਾਂ ਜਿਨ੍ਹਾਂ ਨੇ ਇਸ ਪਰਿਵਾਰ ਦੇ ਲਈ ਸੇਵਾਵਾਂ ਭੇਜੀਆਂ ਸੀ। ਅਸੀਂ ਨਾਮ ਤੋਂ ਬਗੈਰ, ਮੈਂ ਜਿਨ੍ਹਾਂ ਜਿਨ੍ਹਾਂ ਨੇ ਵੀ ਜਿੰਨੀਆਂ ਵੀ ਸੇਵਾਵਾਂ ਭੇਜੀਆਂ ਨਾ, ਉਹਨਾਂ ਨੂੰ ਨਮਸਕਾਰ ਕਰਦੇ ਆ, ਤੇ ਉਹਨਾਂ ਦੇ ਨਾਮ ਜਿਹੜੇ ਆ ਵੀਡੀਓ ਦੇ ਅੰਤ ਦੇ ਵਿੱਚ ਜ਼ਰੂਰ ਆਵੇਗਾ। ਤੇ ਉਹਨਾਂ ਦੇ ਨਾਮ ਸੁਣ ਕੇ, ਜਿਸ ਤਰ੍ਹਾਂ ਤੁਸੀਂ ਸ਼ਰਨਜੀਤ ਭੈਣ ਯੂ ਐਸ ਏ ਵਾਲੀ ਨੂੰ ਵਾਲੇ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਮੈਂਟਾਂ ਦੇ ਵਿੱਚ ਦਿੱਤਾ ਸੀ ਨਾ, ਇਸੇ ਤਰੀਕੇ ਨਾਲ ਇਸ ਪਰਿਵਾਰ ਨੂੰ ਦੀਆਂ ਜਿਹੜੀਆਂ ਸੇਵਾਵਾਂ ਜਿਨ੍ਹਾਂ ਜਿਨ੍ਹਾਂ ਨੇ ਕੀਤੀਆਂ ਨੇ, ਉਹਨਾਂ ਦਾ ਨਾਮ ਲੈ ਕੇ ਮੈਂ ਤੁਹਾਡੇ ਸਾਹਮਣੇ ਥੋੜੇ ਚਿਰ ਤੱਕ ਆ ਜਾਣਾ ਵਾ, ਤੇ ਉਹਨਾਂ ਨੂੰ ਦੁਆਵਾਂ, ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਸੀਸ ਜ਼ਰੂਰ ਬਖਸ਼ਿਓ। ਜਿਹੜੇ ਜਿਹੜੇ ਵੀ ਜਿਹੜੇ ਜਿਹੜੇ ਕੰਟਰੀ ਤੋਂ ਉਹਨਾਂ ਦੀਆਂ ਸੇਵਾਵਾਂ ਆਈਆਂ, ਜਿੰਨੀਆਂ ਸੇਵਾਵਾਂ ਆਈਆਂ ਸਫੀਸ਼ੀਐਂਟ ਸੀ ਸਾਡੇ ਲਈ। ਉਹਨਾਂ ਦਾ ਜਿਹੜਾ ਵੀ ਇਲਾਜ ਪਹਿਲੋਂ ਵੇਖੋ ਜੀ, ਕੱਲਾ gall bladder ਦਾ ਜਿਹੜਾ ਪਿੱਤੇ ਦਾ ਆਪਰੇਸ਼ਨ ਹੋਣਾ ਸੀ, ਉਹਦੇ ਨਾਲ ਹਰਨੀਆਂ ਵੀ ਨਿਕਲ ਆਈਆਂ। ਉਹ ਹਰਨੀਆਂ ਦਾ ਵੀ ਇੱਕ ਚਾਰਜ ਵੱਖਰਾ ਪੈ ਗਿਆ। ਪਰ ਇਹ ਆ ਕਿ ਡਾਕਟਰ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਤੇ ਉਹਦੇ ਵਿੱਚ ਥੋੜਾ ਜਿਹਾ ਪੈਕੇਜ ਉਹਨਾਂ ਨੇ ਵਧਾ ਕੇ ਸਾਡੇ ਨਾਲ ਜੋ ਕੋਆਪਰੇਟ ਕੀਤਾ, ਮੈਨੂੰ ਪਤਾ ਵਾ ਕਿ ਉਹ ਬਾਹਰੋਂ ਕਿੰਨਾ ਮਹਿੰਗਾ ਸੀ, ਹਨਾ। ਇਸੇ ਕਰਕੇ ਸਾਨੂੰ ਇਹਨਾਂ ਡਾਕਟਰ ਨੂੰ, ਤੁਹਾਡੇ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਅਸੀਂ ਭੈਣ ਨਾਲ ਤੁਹਾਨੂੰ ਹੁਣੇ ਰੂਬਰੂ ਕਰਾਉਂਦੇ ਹਾਂ।
ਸਾਈਨ ਹੀ ਕਰਵਾਨੇ ਆ ਬਸ।
ਮਹਾਰਾਜ ਦਾ ਲੱਖ ਲੱਖ ਸ਼ੁਕਰ ਆ ਕਿ ਬੜੇ ਵਧੀਆ ਤਰੀਕੇ ਨਾਲ ਆਪਰੇਸ਼ਨ ਹੋ ਗਿਆ ਤੇ ਸਕਸੈਸਫੁਲ ਹੋਇਆ।
ਆਪਰੇਸ਼ਨ ਹੋਣ ਤੋਂ ਬਾਅਦ ਹੁਣ ਰੂਮ ਵਿੱਚ ਸ਼ਿਫਟ ਕਰ ਦਿੱਤਾ ਭੈਣ ਨੂੰ ਤੇ ਅਸੀਂ ਵੇਖਦੇ ਹਾਂ ਹੁਣ ਆਪਾਂ ਜਿੰਨੀ ਦੇਰ ਕੰਡੀਸ਼ਨ ਉਹਨਾਂ ਦੀ ਸਟੇਬਲ ਨਹੀਂ ਹੁੰਦੀ, ਆਪਾਂ ਉਨੀ ਦੇਰ ਉਹਨਾਂ ਦੇ ਕੋਲ ਹੀ ਰੁਕਾਂਗੇ, ਕਿਉਂਕਿ ਬੇਟਾ ਛੋਟਾ ਏ, ਅਜੇ ਉਹਨਾਂ ਨੂੰ ਪੇਨ ਵਗੈਰਾ ਵੀ ਹੋਣੀ ਆ, ਅਜੇ ਪੂਰੀ ਹੋਸ਼ 'ਚ ਨਹੀਂ ਹੈਗੇ। ਇਸ ਕਰਕੇ ਆਪਾਂ ਉਹਨਾਂ ਨੂੰ ਇਕੱਲੇ ਛੱਡ ਕੇ ਤੇ ਜਾਵਾਂਗੇ ਨਹੀਂ। ਲੇਟ ਨਾਈਟ ਤੱਕ ਰੁਕਾਂਗੇ ਅਸੀਂ ਇਹਨਾਂ ਦੇ ਕੋਲ ਹੀ। ਤੇ ਦੇਖੋ, ਬੇਟਾ ਮਿਲ ਰਿਹਾ ਭੈਣ ਨੂੰ।
ਨਹੀਂ ਨਹੀਂ, ਨਹੀਂ ਕਰਨੀ, ਥੋੜਾ ਜਿਹਾ ਰੁਕ ਜਾਓ।
ਥੋੜਾ ਜਿਹਾ ਰੁਕ ਜਾਓ, ਥੋੜਾ।
ਉਲਟੀ ਤਾਂ ਨਹੀਂ ਆਉਂਦੀ? ਕਰਾ ਦਿੰਦੇ, ਕਰਾ ਦਿੰਦੇ।
ਰਾਤ ਲੇਟ ਨਾਈਟ ਜਾਣ ਤੋਂ ਬਾਅਦ ਅਸੀਂ ਸਵੇਰੇ ਇਹਨਾਂ ਕੋਲੋਂ ਪਹੁੰਚ ਗਏ ਹਾਂ ਤੇ ਜਿਸ ਤਰ੍ਹਾਂ ਕਿ ਭੈਣ ਦਾ ਤੁਸੀਂ ਵੇਖਿਆ ਹੀ ਹੈ ਕਿ ਉਹ ਆਪਣੇ ਬੱਚੇ ਦਾ ਖਿਆਲ ਨਹੀਂ ਰੱਖ ਸਕਦੀ, ਤੇ ਉਸ ਬੱਚੇ ਦਾ ਦਸਤਾਰ ਸਜਾ ਕੇ ਉਸ ਨੂੰ ਇੱਕ ਗੁਰੂ ਕਾ ਸਿੰਘ ਬਣਾਇਆ ਜਾ ਰਿਹਾ ਵਾ ਤੇ ਡਾਕਟਰ ਸਾਹਿਬ ਆਏ ਨੇ।
ਸਕਦੇ ਕੱਲ ਦੇ ਦਾਂਗੇ। ਅੱਛਾ ਜੀ, ਚਾਹ ਪੀ ਲਈ ਜੇ ਸਵੇਰੇ?
ਡਾਕਟਰ
ਪਾਣੀ ਪੀ ਲਿਆ? ਚਾਹ ਪੀ ਲਓ, ਪਾਣੀ ਪੀ ਲਓ, ਲਿਮਕਾ ਪੀ ਲਓ, ਕੋਈ ਸ਼ਿਕੰਜਵੀ ਸ਼ਰਬਤ ਬਗੈਰ ਬਰਫ਼ ਤੋਂ ਪੀਣਾ ਪੀ ਲਓ, ਇੱਕ ਲੀਟਰ ਫਲੂਇਡ ਲਾ।
ਤੁਸੀਂ ਵੇਖ ਹੀ ਚੁੱਕੇ ਹੋ ਸਾਰੀ ਵੀਡੀਓ। ਇਸ ਵੀਡੀਓ ਦੇ ਵਿੱਚ ਆਪਰੇਸ਼ਨ ਹੋ ਚੁੱਕਾ ਵਾ। ਡਾਕਟਰ ਸਾਹਿਬ ਨੇ, ਸਾਰੇ ਸਟਾਫ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਬਹੁਤ ਬਹੁਤ ਜ਼ਿਆਦਾ ਸਕਸੈਸਫੁਲ ਰਿਹਾ ਇਹ ਆਪਰੇਸ਼ਨ। ਭੈਣ ਵੀ ਠੀਕ ਠਾਕ ਆ ਤੇ ਕੱਲ੍ਹ ਨੂੰ ਹੁਣ ਅਸੀਂ ਇਸ ਭੈਣ ਨੂੰ ਆਪ ਅਸੀਂ ਛੱਡਣ ਜਾਵਾਂਗੇ। ਤੇ ਇਸ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ, ਸੁਣੋਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਤਿਲ ਫੁੱਲ ਪਾਇਆ ਵਾ, ਜਿਨ੍ਹਾਂ ਜਿਨ੍ਹਾਂ ਨੇ ਇਸ ਭੈਣ ਦੀ ਸੇਵਾ ਕੀਤੀ ਹੈ ਇੱਕ ਇੱਕ ਵਾਰੀ ਗੁਹਾਰ ਲਾਉਣ ਤੇ, ਤੇ ਉਹਨਾਂ ਦਾ ਜ਼ਿਕਰ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ ਤੇ ਉਹ ਵੀਡੀਓ ਤੁਹਾਡੇ ਸਾਹਮਣੇ ਦੋ ਦਿਨ ਬਾਅਦ ਆਏਗੀ। ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦਬਾ ਲਓ। ਹੁਣ ਤੱਕ ਦੀਆਂ ਜਿੰਨੀਆਂ ਵੀ ਸੇਵਾਵਾਂ ਦੀ ਵੀਡੀਓ ਤੁਹਾਡੇ ਪਾਸ ਸਾਡੀਆਂ ਪਹੁੰਚਦੀਆਂ ਨੇ, ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ ਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰੋਗੇ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਦੇ ਵਿੱਚ ਜ਼ਰੂਰ ਰਹੋ। ਤੇ ਅਸੀਂ ਹੁਣ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।